AAPSI SAANJH T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਔਰ ਮੈਂ ਹਾਂ ਤਜਿੰਦਰਪਾਲ ਸਿੰਘ। ਬੀਤੀ ਰਾਤ ਜੋ ਜੰਮੂ ਦੇ ਵਿੱਚ ਖਾਸ ਕਰਕੇ ਆਰਸਪੁਰਾ ਵਾਲੇ ਇਲਾਕੇ ਤੋਂ ਲੈ ਕਰਕੇ ਅਖਨੂਰ ਤੱਕ, ਸਾਂਬਾ, ਕਠੂਆ, ਇਸ ਸਾਰੇ ਇਲਾਕੇ ਦੇ ਵਿੱਚ ਪਾਕਿਸਤਾਨ ਵੱਲੋਂ ਇੱਕ ਬਹੁਤ ਵੱਡੀ ਨਾਪਾਕ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ, ਯਾਨੀ ਕਿ ਡਰੋਨ ਹਮਲੇ ਜਿਹੜੇ ਨੇ ਉਹ ਜੰਮੂ ਦੇ ਉੱਪਰ, ਖਾਸ ਕਰਕੇ ਸਿਟੀ ਦੇ ਉੱਪਰ, ਸਿਟੀ ਹਾਰਟ ਦੇ ਵਿੱਚ ਖਾਸ ਕਰਕੇ ਕੁਝ ਐਸੀਆਂ ਜਗ੍ਹਾ, ਸੋਫਿਸਟੀਕੇਟਿਡ ਜਿਹੜੀਆਂ ਪਲੇਸਿਸ ਨੇ, ਜਿਵੇਂ ਕਿ ਏਅਰਪੋਰਟ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ ਜਾਂ ਕੋਈ ਮਿਲਟਰੀ ਸਟੇਸ਼ਨਸ ਹੋ ਗਏ, ਇਹਨਾਂ ਜਗ੍ਹਾ ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਉਸ ਕੋਸ਼ਿਸ਼ ਨੂੰ ਨਾਕਾਮ ਕੀਤਾ। ਦਾਦ ਦੇਣੀ ਪਏਗੀ ਸਾਨੂੰ ਇੰਡੀਅਨ ਡਿਫੈਂਸ ਸਿਸਟਮ ਦੀ, ਜਿਹੜਾ ਕਿ ਇਸ ਸਾਰੇ ਹਮਲੇ ਨੂੰ ਨਾਕਾਮ ਕਰਨ ਦੇ ਵਿੱਚ ਰੱਜ ਕੇ ਕਾਮਯਾਬ ਹੋਇਆ। ਔਰ ਸਿਰਫ ਜੇ ਜੰਮੂ ਦੀ ਗੱਲ ਕਰੀਏ ਤਾਂ ਬੀਤੀ ਰਾਤ ਇੱਕ ਬਹੁਤ ਵੱਡੇ ਵੱਡੇ ਧਮਾਕੇ ਹੋਏ। ਜਦੋਂ ਡਿਫੈਂਸ ਸਿਸਟਮ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਸ ਸਾਰੀ ਸਿਚੁਏਸ਼ਨ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਨਿਪਟਾਤਾ, ਇਵੈਕੂਏ ਆਪਣਾ ਨਿਸਤ ਨਾਬੂਦ ਕਰਕੇ ਇਹਨਾਂ ਡਰੋਨਸ ਨੂੰ ਜਿਹੜਾ ਨਿਊਟਰਲਾਈਜ਼ ਕਰਕੇ ਖਤਮ ਕਰ ਦਿੱਤਾ, ਜਿਹਦੇ ਨਾਲ ਕਿ ਕਿਸੇ ਵੀ ਤਰ੍ਹਾਂ ਦੀ ਜਾਨ ਮਾਲ ਦੀ ਜਿਹੜੀ ਨੁਕਸਾਨ ਹੈ ਉਹ ਜੰਮੂ ਦੇ ਵਿੱਚ ਨਹੀਂ ਹੋਇਆ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਡਿਫੈਂਸ ਸਿਸਟਮ ਅਗਰ ਨਾ ਹੁੰਦਾ ਤਾਂ ਪਾਕਿਸਤਾਨ ਕਿੰਨੀ ਵੱਡੀ ਸਾਜ਼ਿਸ਼ ਜਿਹੜੀ ਸੀ ਉਹ ਰਚ ਰਿਹਾ ਸੀ। ਉਮੀਦ ਆਮ ਤੌਰ ਤੇ ਜੇ ਦੇਖਿਆ ਜਾਵੇ ਤਾਂ ਇਹ ਡਿਫੈਂਸ ਸਿਸਟਮ ਜਿਹੜਾ ਹੈ ਉਹ ਇੱਕ ਬਹੁਤ ਹੀ ਜ਼ਬਰਦਸਤ ਡਿਫੈਂਸ ਸਿਸਟਮ ਹੈ ਔਰ ਪੈਨਿਕ ਹੋਣ ਦੀ ਲੋੜ ਜਿਹੜੀ ਹੈ ਉਹ ਜੰਮੂ ਵਾਸੀਆਂ ਨੂੰ ਬਿਲਕੁਲ ਵੀ ਨਹੀਂ, ਕਿਉਂਕਿ ਇੰਡੀਅਨ ਆਰਮੀ ਔਰ ਇੰਡੀਅਨ ਡਿਫੈਂਸ ਸਿਸਟਮ ਜਿਹੜਾ ਹੈ ਉਹ ਤੁਹਾਡੇ ਸਿਰ ਦੇ ਉੱਤੇ ਬੈਠਾ ਹੈ, ਤਾਂ ਤੁਸੀਂ ਉਹਦੀ ਛਤਰ ਛਾਇਆ ਹੇਠ ਬਿਲਕੁਲ ਸੁਰੱਖਿਅਤ ਹੋ। ਲੇਕਿਨ ਤੁਹਾਨੂੰ ਵੀ ਕੁਛ ਨਾ ਕੁਛ ਜਿਹੜਾ ਹੈ ਐਡਵਾਈਜ਼ਰੀਜ਼ ਜੋ ਜਾਰੀ ਕੀਤੀਆਂ ਗਈਆਂ ਹਨ ਸਰਕਾਰ ਵੱਲੋਂ ਜਾਂ ਡਿਫੈਂਸ ਵੱਲੋਂ, ਉਹਨਾਂ ਨੂੰ ਜਿਹੜਾ ਹੈ ਤੁਹਾਨੂੰ ਪੂਰੇ ਤਰੀਕੇ ਦੇ ਨਾਲ ਅਪਣਾਉਣਾ ਪਵੇਗਾ। ਖਾਸ ਕਰਕੇ ਜੋ ਬਲੈਕਆਊਟ ਹੈ, ਉਸ ਬਲੈਕਆਊਟ ਦਾ ਹਿੱਸਾ ਤੁਸੀਂ ਆਪ ਬਣਨਾ ਹੈ, ਕਿਉਂਕਿ ਇਸ ਬਲੈਕਆਊਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਜਿਹੜੀ ਹੈ ਤੁਸੀਂ ਆਪਣੇ ਘਰਾਂ ਦੇ ਵਿੱਚ ਨਹੀਂ ਜਗਾਉਣੀ। ਇਸ ਲਾਈਟ ਦੇ ਕਾਰਨ ਕੋਈ ਨਾ ਕੋਈ ਜੋ ਤੁਸੀਂ ਆਪਣੇ ਵਿਹੜੇ ਵਿੱਚ ਜਾਂ ਆਪਣੇ ਅੰਦਰ ਜਗਾਓਗੇ ਤਾਂ ਉਹਦੇ ਨਾਲ ਕੋਈ ਨਾ ਕੋਈ ਨੁਕਸਾਨ ਜਿਹੜਾ ਹੈ ਤੁਹਾਡਾ ਹੋ ਸਕਦਾ ਹੈ, ਜੇਕਰ ਇਸ ਤਰ੍ਹਾਂ ਦੀ ਫੇਰ ਤੋਂ ਕੋਈ ਨਾਪਾਕ ਹਰਕਤ ਅਗਰ ਦੇਸ਼ ਵੱਲੋਂ, ਗੁਆਂਢੀ ਦੇਸ਼ ਵੱਲੋਂ ਕੀਤੀ ਜਾਂਦੀ ਹੈ। ਪਰ ਗੁਆਂਢੀ ਦੇਸ਼ ਨੇ ਸਿਰਫ ਇੱਥੇ ਤੱਕ ਹੀ ਬਸ ਨਹੀਂ ਕੀਤੀ, ਪਾਕਿਸਤਾਨ ਨੇ ਜੋ ਜਿਸ ਤਰੀਕੇ ਦੇ ਨਾਲ ਮੋਟਿਵ ਦੇ ਨਾਲ ਜੰਮੂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਇਸੇ ਤਰ੍ਹਾਂ ਜਿਵੇਂ ਕਿ ਕੁਝ ਸਮਾਂ ਪਹਿਲਾਂ ਪੂੰਛ ਦੇ ਵਿੱਚ ਵੀ ਬਹੁਤ ਵੱਡਾ ਹਮਲਾ ਹੋਇਆ ਸੀ, ਜਿਹੜੇ ਸਿਟੀ ਨੂੰ, ਪੂੰਛ ਸਿਟੀ ਨੂੰ ਜਿਹੜਾ ਖਾਸ ਕਰਕੇ ਨਿਸ਼ਾਨਾ ਬਣਾਇਆ ਗਿਆ ਸੀ। ਸੁਣਨ ਦੇ ਵਿੱਚ ਜੋ ਸੂਤਰਾਂ ਮੁਤਾਬਕ ਖਬਰ ਮਿਲੀ ਅਤੇ ਹੋਰ ਵੀ ਜੋ ਪ੍ਰਤੱਖਦਰਸ਼ੀਆਂ ਨੇ ਉੱਥੋਂ ਸਾਨੂੰ ਦੱਸਿਆ ਕਿ ਨੌਸ਼ਹਿਰਾ ਦੇ ਵਿੱਚ ਜੋ ਇਲਾਕਾ ਹੈ ਉੱਥੇ ਵੀ ਪਾਕ ਦੀ ਸ਼ੈਲਿੰਗ ਜਿਹੜੀ ਹੈ ਉਹ ਬਹੁਤ ਕੀਤੀ ਗਈ। ਔਰ ਉਸ ਤੋਂ ਬਾਅਦ ਜਿਹੜਾ ਅੱਗੇ ਚਲੇ ਜਾਈਏ, ਰਜੌਰੀ ਦਾ ਇਲਾਕਾ ਹੋ ਗਿਆ, ਮੈਂਡਰ ਦਾ ਇਲਾਕਾ ਹੋ ਗਿਆ, ਪੁੰਛ ਹੋ ਗਿਆ, ਉੜੀ ਸੈਕਟਰ ਹੋ ਗਿਆ, ਕੋਈ ਵੀ ਜਗ੍ਹਾ ਜਿਹੜੀ ਹੈ ਪਾਕਿਸਤਾਨ ਨੇ ਛੱਡੀ ਨਹੀਂ ਜਿੱਥੇ ਉਸਨੇ ਸਿਵਲੀਅਨਸ ਦੇ ਉੱਤੇ ਹਮਲੇ ਨਾ ਕੀਤੇ ਹੋਣ। ਹੁਣ ਇਹਨਾਂ ਹਮਲਿਆਂ ਨੂੰ ਦੇਖਦੇ ਹੋਏ ਰਿਟੈਲੀਏਟ ਇੰਡੀਅਨ ਆਰਮੀ ਨੇ ਜ਼ਬਰਦਸਤ ਤਰੀਕੇ ਦੇ ਨਾਲ ਕੀਤਾ ਔਰ ਮੂੰਹ ਤੋੜ ਜਵਾਬ ਜਿਹੜਾ ਹੈ ਉਹ ਦੁਸ਼ਮਣ ਨੂੰ ਦਿੱਤਾ ਗਿਆ। ਐਡਵਾਈਜ਼ਰੀਜ਼ ਮੈਂ ਫਿਰ ਤੋਂ ਇੱਕ ਵਾਰ ਦੱਸ ਦਿਆਂ, ਤੁਹਾਨੂੰ ਸਾਰਿਆਂ ਨੂੰ ਜਾਣਨੀ ਪਵੇਗੀ। ਇਸ ਐਡਵਾਈਜ਼ਰੀ ਦੇ ਤਹਿਤ ਬਲੈਕਆਊਟ ਦੇ ਵਿੱਚ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਲਾਈਟ ਜਿਹੜੀ ਹੈ ਆਪਣੇ ਘਰ ਦੇ ਵਿੱਚ ਨਹੀਂ ਜਗਾਉਣੀ, ਔਰ ਸਭ ਤੋਂ ਵੱਡੀ ਗੱਲ ਕਿ ਕੋਸ਼ਿਸ਼ ਕਰਨੀ ਕਿ ਬਿਨਾਂ ਕੰਮ ਦੇ, ਬਿਨਾਂ ਜ਼ਰੂਰਤ ਦੇ ਬਾਹਰ ਜਿਹੜਾ ਹੈ ਤੁਸੀਂ ਘਰੋਂ ਨਹੀਂ ਨਿਕਲਣਾ। ਔਰ ਉਸ ਤੋਂ ਵੀ ਇੱਕ ਹੋਰ ਵੱਡੀ ਗੱਲ ਜਿਹੜੀ ਕਿ ਕੱਲ੍ਹ ਰਾਤ ਨੂੰ ਜਿਹੜਾ ਦੇਖਣ ਨੂੰ ਮਿਲੀ, ਕਰੀਬ ਜਿਸ ਵੇਲੇ ਇਹ ਡਰੋਨ ਹਮਲਾ ਹੋਇਆ ਤਾਂ ਸਾਡਾ ਡਿਫੈਂਸ ਸਿਸਟਮ ਐਕਟੀਵੇਟ ਕੀਤਾ ਗਿਆ, ਉਸ ਵੇਲੇ ਇੱਕਦਮ ਤੋਂ ਜਦੋਂ ਪੈਨਿਕ ਸਿਚੁਏਸ਼ਨ ਕ੍ਰੀਏਟ ਹੋ ਗਈ ਜੰਮੂ ਅਤੇ ਉਹਦੇ ਆਲੇ ਦੁਆਲੇ ਵਾਲੇ ਇਲਾਕਿਆਂ ਦੇ ਵਿੱਚ, ਤਾਂ ਲੋਕਾਂ ਨੂੰ ਇੱਕ ਪ੍ਰੋਬਲਮ ਬੜੀ ਆਈ ਜਿਸ ਦੇ ਵਿੱਚ ਮੋਬਾਈਲ ਫੋਨ ਬੰਦ ਹੋ ਗਏ। ਇਹ ਇੱਕ ਕੰਜੈਸ਼ਨ ਹੋ ਜਾਂਦੀ ਹੈ, ਬਿਨਾਂ ਸੋਚੇ ਸਮਝੇ ਫਾਲਤੂ ਦੇ ਕਿਸੇ ਵੀ ਤਰ੍ਹਾਂ ਦੀ ਕਾਲ ਸਿਰਫ ਇਹ ਦੱਸਣ ਦੇ ਲਈ ਕਿ ਸਾਡੇ ਇਲਾਕੇ 'ਚ ਕੀ ਹੋ ਰਿਹਾ ਹੈ, ਤੁਹਾਡੇ ਇਲਾਕੇ 'ਚ ਹੋ ਰਿਹਾ ਜਾਂ ਨਹੀਂ ਹੋ ਰਿਹਾ, ਇਸ ਤਰ੍ਹਾਂ ਦੀਆਂ ਕਾਲਾਂ ਨਾ ਕੀਤੀਆਂ ਜਾਣ, ਕਿਉਂਕਿ ਕਈ ਇਸ ਤਰ੍ਹਾਂ ਦੀਆਂ ਬੇਫਜ਼ੂਲ ਦੀਆਂ ਕਾਲਸ ਕਰਨ ਦੇ ਉੱਤੇ ਨੈਟਵਰਕਸ ਦੇ ਵਿੱਚ ਕੰਜੈਸ਼ਨ ਆ ਜਾਂਦਾ ਹੈ ਔਰ ਮੋਬਾਈਲ ਫੋਨ ਜਿਹੜੇ ਨੇ ਉਹ ਸਾਰੇ ਬੰਦ ਹੋ ਜਾਂਦੇ ਨੇ, ਉਹ ਫੋਨ ਮਿਲਣਾ ਬੰਦ ਹੋ ਜਾਂਦੇ ਨੇ, ਕਾਲ ਆਪਣੇ ਆਪ ਡ੍ਰੌਪ ਹੋਣਾ ਸ਼ੁਰੂ ਹੋ ਜਾਂਦੀ ਹੈ। ਇਹ ਕਾਰਨ ਬਹੁਤ ਵੱਡਾ ਹੈ। ਇਸ ਚੀਜ਼ ਨੂੰ ਵੀ ਤੁਸੀਂ ਬੜਾ ਸੰਜੀਦਗੀ ਦੇ ਨਾਲ ਲੈਣਾ ਹੈ ਕਿ ਕਾਲ ਸਿਰਫ ਉਸ ਵੇਲੇ ਕੀਤੀ ਜਾਵੇ ਜਿਸ ਵੇਲੇ ਤੁਹਾਨੂੰ ਜ਼ਰੂਰਤ, ਬਹੁਤ ਜ਼ਿਆਦਾ ਜ਼ਰੂਰਤ ਹੋਵੇ। ਔਰ ਕਾਫੀ ਹੱਦ ਤੱਕ ਜਿਹੜਾ ਮੋਬਾਈਲ ਸਿਸਟਮ ਸੀ ਉਹ ਕੱਲ੍ਹ ਸ਼ਾਮ ਨੂੰ ਬੰਦ ਪੈ ਚੁੱਕਿਆ ਸੀ, ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਸ ਚੀਜ਼ ਦੇ ਉੱਤੇ ਵੀ ਅਮਲ ਕਰੋਗੇ। ਪੂੰਛ ਦੇ ਵਿੱਚ ਵੀ ਬਹੁਤ ਵੱਡੀ ਜੋ ਫਾਇਰਿੰਗ ਦੁਬਾਰਾ ਤੋਂ ਕੱਲ੍ਹ ਰਾਤ ਨੂੰ ਕੀਤੀ ਗਈ। ਸਾਡੇ ਨਾਲ ਪੂੰਛ ਤੋਂ ਸਰਦਾਰ ਨਰਿੰਦਰ ਸਿੰਘ ਜੀ ਜੋ ਡੀਜੀਪੀਸੀ ਦੇ ਪ੍ਰਧਾਨ ਵੀ ਨੇ ਉੱਥੇ ਦੇ, ਉਹਨਾਂ ਦੇ ਕੋਲੋਂ ਅਸੀਂ ਜਾਣਦੇ ਹਾਂ ਕਿ ਸਿਚੁਏਸ਼ਨ ਪੂੰਛ ਦੀ ਆਖਰ ਕੀ ਰਹੀ, ਕਿਵੇਂ ਕੱਲ੍ਹ ਦੀ ਰਾਤ ਜਿਹੜੀ ਹੈ ਉਹਨਾਂ ਨੇ ਕੱਟੀ ਔਰ ਕਿਸ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਜਿਹੜੀਆਂ ਨੇ ਉੱਥੇ ਵੀ ਚੱਲਦੀਆਂ ਰਹੀਆਂ ਔਰ ਕਿੱਥੇ ਕਿੱਥੇ ਹਮਲੇ ਹੋਏ। ਆਓ ਸੁਣਦੇ ਹਾਂ ਸਰਦਾਰ ਨਰਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਲਗਾਤਾਰ ਇਸ ਹੱਦ ਦੀ ਸ਼ੈਲਿੰਗ ਹੋਈ ਕਿ ਅਸੀਂ ਮਹਿਸੂਸ ਕਰ ਰਹੇ ਸਾਂ ਕਿ ਸ਼ਾਇਦ ਸਾਡੇ ਪੁੰਛ ਦੇ ਅੰਦਰ ਅੱਧੀ ਤੋਂ ਜ਼ਿਆਦਾ ਪੁੰਛ ਜਿਹੜੀ ਹੈ ਪਤਾ ਨਹੀਂ ਕਿਸ ਕਿਸਮ ਦੇ ਹਾਲਾਤਾਂ ਤੋਂ ਗੁਜ਼ਰ ਰਹੀ ਹੋਣੀ, ਕਿਸ ਕਿਸਮ ਦੇ ਹਾਲਾਤ ਬਣਨਗੇ। ਮਹਾਰਾਜ ਦੀ ਬੜੀ ਬਖਸ਼ਿਸ਼ ਰਹੀ ਕਿ ਕੋਈ ਜਾਨੀ ਨੁਕਸਾਨ ਜਿਹੜਾ ਹੈ ਉਹ ਕਿਧਰੇ ਨਹੀਂ ਹੋਇਆ, ਪਰ ਖਾਸ ਕਰਕੇ ਕਾਮਸਰ ਦੇ ਅਸੀਂ ਇਸ ਵਕਤ ਵਾਰਡ ਨੰਬਰ ਨੌਂ ਦੇ ਵਿੱਚ ਪੁੱਜੇ ਹੋਏ ਹਾਂ, ਜਿੱਥੇ ਸਾਡੇ ਜਨਰਲ ਜੋ ਸਾਡੇ ਡੀਜੀਪੀਸੀ ਦੇ ਜੁਆਇੰਟ ਸਕੱਤਰ ਸਾਹਿਬ ਨੇ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਅਸੀਂ ਪੁੱਜੇ ਹੋਏ ਹਾਂ ਔਰ ਦੇਖ ਰਹੇ ਹਾਂ ਕਿ ਕਿਸ ਹੱਦ ਦਾ ਨੁਕਸਾਨ ਜਿਹੜਾ ਹੈ ਇਸ ਘਰ ਦਾ ਹੋਇਆ ਹੈ। ਕੇਵਲ ਇਸੇ ਘਰ ਦਾ ਹੀ ਨਹੀਂ, ਬਲਕਿ ਮੈਂ ਕਹਾਂਗਾ ਕਿ ਇੱਥੇ ਆਸ ਪੜੋਸ ਜਿਤਨੇ ਵੀ ਘਰ ਨੇ, ਮੈਕਸਿਮਮ ਕੋਈ ਛੇ ਸੱਤ ਘਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਇਸ ਸ਼ੈਲਿੰਗ ਦੇ ਨਾਲ ਹੋਇਆ। ਔਰ ਖਾਸ ਕਰਕੇ ਜਿਸ ਲਈ ਅਸੀਂ ਆਪਣੇ ਜੁਆਇੰਟ ਸਕੱਤਰ ਸਾਹਿਬ ਦੇ ਘਰ ਪੁੱਜੇ ਹਾਂ ਤੇ ਇੱਥੇ ਆ ਕੇ ਹਾਲਾਤ ਦੇਖੇ, ਅਸੀਂ ਤੇ ਹੈਰਾਨ ਹੋ ਗਏ ਕਿ ਦੋ ਸ਼ੈਲ ਜਿਹੜੇ ਨੇ ਐਟ ਏ ਟਾਈਮ ਇਸ ਘਰ ਦੇ ਉੱਤੇ ਪੈਂਦੇ ਨੇ ਔਰ ਪੂਰੀ ਤਰ੍ਹਾਂ ਜੋ ਅਪਰ ਸਟੋਰੀ ਹੈ ਇਹਨਾਂ ਦੀ ਉਹ ਪੂਰੀ ਤਰ੍ਹਾਂ ਡੈਮੇਜ ਹੋ ਗਈ। ਸਲੈਬ ਜੋ ਹੈ ਬਹੁਤ ਵੱਡਾ ਉੱਥੇ ਇੱਕ ਗੱਡਾ ਬਣਾ ਦਿੱਤਾ ਉਸ ਸ਼ੈਲ ਨੇ, ਔਰ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ। ਮਾਲੀ ਨੁਕਸਾਨ ਮੈਂ ਕਹਿ ਸਕਦਾ ਹਾਂ ਕਿ ਹਰ ਘਰ ਦੇ ਵਿੱਚ ਹੋਇਆ ਹੈ। ਅਸੀਂ ਸਾਰੇ ਇਲਾਕੇ ਦੇ ਵਿੱਚ ਘੁੰਮ ਕੇ ਆਏ ਹਾਂ, ਦੇਖਿਆ ਹੈ, ਔਰ ਖਾਸ ਕਰਕੇ ਸਾਡੇ ਇੱਥੇ ਨਾਲ ਹੀ ਇੱਕ ਹਾਈ ਟੈਂਸ਼ਨ ਵਾਇਰ ਜਿਹੜੀ ਸੀ ਉਹ ਉਸ ਸ਼ੈਲ ਦੇ ਨਾਲ ਟੁੱਟੀ ਹੈ ਔਰ ਇਸੇ ਤਰ੍ਹਾਂ ਅਜੇ ਪਈ ਹੋਈ ਹੈ। ਪੀਡੀਡੀ ਡਿਪਾਰਟਮੈਂਟ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਫੌਰੀ ਤੌਰ ਤੇ ਆ ਕੇ ਇਸ ਚੀਜ਼ ਨੂੰ ਦੇਖਿਆ ਜਾਵੇ। ਇਸ ਵੇਲੇ ਤੱਕ ਕੋਈ ਐਸਾ ਵਿਅਕਤੀ ਜੋ ਹੈ ਨਹੀਂ ਪੁੱਜਿਆ ਇੱਥੇ ਕਿਸੇ ਵੀ ਡਿਪਾਰਟਮੈਂਟ ਦਾ, ਤਾਂ ਕਿ ਇਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰ ਸਕੇ, ਇਸ ਨੁਕਸਾਨ ਨੂੰ ਦੇਖ ਸਕੇ। ਔਰ ਅਸੀਂ ਦੇਖ ਰਹੇ ਹਾਂ ਕਿ ਪੁੰਛ ਦੇ ਅੰਦਰ ਕਾਫੀ ਜੋ ਹੈ ਬੰਦੇ ਸ਼ਹੀਦ ਵੀ ਹੋਏ ਨੇ, ਲਗਭਗ ਤੇਰਾਂ ਲੋਕੀ ਜਿਹੜੇ ਨੇ ਉਹ ਸ਼ਹੀਦ ਵੀ ਹੋਏ ਸਨ। ਔਰ ਉਸੇ ਸਿਲਸਿਲੇ ਦੇ ਵਿੱਚ ਅੱਜ ਰਾਤ ਦਾ ਜੋ ਸ਼ੈਲਿੰਗ ਹੋਈ ਹੈ, ਬਹੁਤ ਵੱਡਾ ਨੁਕਸਾਨ ਜਿਹੜਾ ਹੈ ਲੋਕਾਂ ਦੇ ਘਰਾਂ ਨੂੰ ਹੋਇਆ ਹੈ। ਤੇ ਮੈਂ ਐਡਮਿਨਿਸਟ੍ਰੇਸ਼ਨ ਨੂੰ, ਇੱਥੇ ਦੀ ਲੋਕਲ ਐਡਮਿਨਿਸਟ੍ਰੇਸ਼ਨ, ਇੱਥੇ ਦੀ ਐਲਜੀ ਐਡਮਿਨਿਸਟ੍ਰੇਸ਼ਨ, ਇੱਥੇ ਦੀ ਯੂਟੀ ਐਡਮਿਨਿਸਟ੍ਰੇਸ਼ਨ ਜੋ ਯੂਟੀ ਸਰਕਾਰ ਹੈ ਅਤੇ ਜੋ ਸੈਂਟਰ ਦੀ ਸਰਕਾਰ ਹੈ, ਮੈਂ ਉਸ ਪ੍ਰਤੀ ਬੇਨਤੀ ਜ਼ਰੂਰ ਕਰਾਂਗਾ ਕਿ ਇਹਨਾਂ ਚੀਜ਼ਾਂ ਨੂੰ ਜ਼ਰੂਰ ਦੇਖਿਆ ਜਾਵੇ ਔਰ ਜੋ ਹੈ ਇਹਨਾਂ ਲੋਕਾਂ ਨੂੰ ਪ੍ਰੋਪਰ ਕੰਪਨਸੇਸ਼ਨ ਜਿਹੜੀ ਹੈ ਉਹ ਦਿੱਤੀ ਜਾਵੇ। ਜਿਨ੍ਹਾਂ ਦੇ ਘਰੋਂ ਜੋ ਅਰਨਿੰਗ ਹੈਂਡ ਸਨ ਉਹ ਜੋ ਹੈ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਵਿੱਚ ਬਹੁਤ ਵੱਡਾ ਇਸ ਵਕਤ ਸਦਮਾ ਹੈ, ਬੜੀ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਨੇ। ਉਹਨਾਂ ਦੇ ਵਾਸਤੇ ਸਪੈਸ਼ਲ ਕੰਪਨਸੇਸ਼ਨ ਜਿਹੜੀ ਹੈ ਉਹ ਰੱਖੀ ਜਾਵੇ। ਜਿੱਥੇ ਕਿਧਰੇ ਜੋ ਹੈ ਮਾਲੀ ਨੁਕਸਾਨ ਹੋਇਆ ਹੈ ਉਸ ਦਾ ਫੌਰੀ ਤੌਰ ਤੇ ਇੱਕ ਟੀਮ ਬਣਾਈ ਜਾਵੇ ਜੋ ਕਿ ਐਸਟੀਮੇਟ ਕਰਕੇ ਇਹ ਜੋ ਹੈ ਸਾਰਾ ਸਿਲਸਿਲਾ ਜਿਹੜਾ ਹੈ ਉਹ ਐਡਮਿਨਿਸਟ੍ਰੇਸ਼ਨ ਦੇ ਜੋ ਹੈ ਸਾਹਮਣੇ ਰੱਖੇ, ਗਵਰਨਮੈਂਟ ਦੇ ਸਾਹਮਣੇ ਰੱਖੇ ਔਰ ਗਵਰਨਮੈਂਟ ਜਿਹੜੀ ਹੈ ਇੱਕ ਅੱਛਾ ਜੋ ਕੰਪਨਸੇਸ਼ਨ ਹੈ ਇਹਨਾਂ ਲੋਕਾਂ ਨੂੰ ਦੇਵੇ। ਔਰ ਅਜੇ ਵੀ ਹਾਲਾਤ ਜਿਹੜੇ ਨੇ ਉਹ ਕੋਈ ਠੀਕ ਨਹੀਂ ਜੇ ਔਰ ਕਈ ਤਰ੍ਹਾਂ ਦੀਆਂ ਜੋ ਹੈ ਇੱਥੇ ਕਿਆਸਾਰਾਈਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਹਾਲਾਤ ਖਰਾਬ ਹੋ ਜਾਵਣ। ਸਾਡੀ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਇਸ ਨੂੰ ਇੱਕ ਅਲਟਰਨੇਟਿਵ ਜੋ ਹੈ ਕੋਈ ਇਸ ਕਿਸਮ ਦੇ ਇੰਤਜ਼ਾਮਾਤ ਕਰਨੇ ਚਾਹੀਦੇ ਨੇ, ਜਿੱਥੇ ਕਿ ਕੋਈ ਐਸੀ ਐਮਰਜੈਂਸੀ ਬਣ ਜਾਂਦੀ ਹੈ, ਹਰ ਮੈਡੀਕਲ ਸੁਵਿਧਾ ਹੋਵੇ ਜਾਂ ਕੁਝ ਹੋਰ ਵੀ ਹੋਵੇ, ਕਿਸੇ ਵੀ ਤਰ੍ਹਾਂ ਦੀ ਉਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਇਹਨਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਔਰ ਜੋ ਹੈ ਕੰਟਰੋਲ ਰੂਮ ਦਾ ਇੱਕ ਨੰਬਰ ਜਿਹੜਾ ਹੈ ਉਹ ਆਮ ਵਿਅਕਤੀਆਂ ਦੇ ਪਾਸ ਹੋਣਾ ਚਾਹੀਦਾ, ਪਬਲਿਸ਼ ਕੀਤਾ ਜਾਵੇ ਤਾਂ ਕਿ ਕਿਸੇ ਵੇਲੇ ਵੀ ਐਮਰਜੈਂਸੀ ਦੇ ਟਾਈਮ ਉਸ ਨੰਬਰ ਨੂੰ ਕੰਟੈਕਟ ਕਰ ਦਿੱਤਾ ਜਾਵੇ। ਤਾਂ ਮੈਂ ਜ਼ਰੂਰ ਮਹਿਸੂਸ ਕਰ ਰਿਹਾ ਹਾਂ ਕਿ ਭਾਈ ਇੱਥੇ ਬਹੁਤ ਵੱਡਾ ਪੈਨਿਕ, ਬਹੁਤ ਵੱਡੀ ਦਹਿਸ਼ਤ ਜਿਹੜੀ ਹੈ ਲੋਕਾਂ ਦੇ ਵਿੱਚ ਹੈ ਔਰ ਕੋਸ਼ਿਸ਼ ਕਰੀਏ ਕਿ ਅਸੀਂ ਆਪਸੀ ਭਾਈਚਾਰੇ ਨੂੰ ਮੇਨਟੇਨ ਰੱਖਦੇ ਹੋਇਆਂ ਇਹ ਜੋ ਹਾਲਾਤ ਨੇ ਇਹਨਾਂ ਦੇ ਨਾਲ ਮੁਕਾਬਲਾ ਕਰ ਸਕੀਏ।